समय में आया सीगा चाय पीने के लिए, वो बंदे यार दोस्त मिल गए, पैक लगाने लगे, पैक लगाते लगाते वो बंदा आया, चाकू मार दिया।
हम्म। कितने बजे की घटना है ये?
ये अभी दस पंद्रह बीस पच्चीस मिनट पहले की बात है सर।
अच्छा, तो बंदा पकड़ लिया आपने?
हाँ, बंदा आएगा जी।
अच्छा।
क्या नाम क्या तुम्हारा?
मेरा हैदर अली नाम है।
तो कितनी देर से काम कर रहे हो यहाँ पे?
मेरे को यहाँ पे पैंतीस छत्तीस साल हो गया सर।
तो ये बंदा पहले भी दारू पीता है, जानते हो इसको?
पहले नहीं, मतलब तीन चार साल से ये काम कर रहा है यहाँ पे।
कहाँ पे काम करता है ये?
मतलब बाहर ही कहीं स्टेशन ट्यूशन से या कहीं मजदूरी करता है।
ये कितने काम करता है? तुम कहाँ कहाँ काम करते हो?
मैं स्टेशन पे काम करता हूँ सर।
ਇਸ ਸਟੇਸ਼ਨ ਦੇ ਬਾਹਰ ਨਾ ਅਸੀਂ ਪਾਵਰ ਕੈਬਿਨ ਦੇ ਬਾਹਰ, ਸਟੇਸ਼ਨ ਦੇ ਬਾਹਰ ਇੱਕ ਕੰਟੀਨ ਬਣੀ ਵੀ ਆ ਉੱਥੇ।
ਠੀਕ ਹੈ।
ਲੈਚੀ ਲੈਚੀ ਨਾਮ ਦੇ ਮੁੰਡੇ ਦੀ ਹੈ।
ਠੀਕ ਹੈ।
ਤੇ ਅਸੀਂ ਉੱਥੇ ਖਾ ਪੀ ਕੇ ਆਪਣਾ ਜਾ ਰਹੇ ਸੀਗੇ ਤੇ ਇਹ ਮੁੰਡੇ ਨੇ ਰਸਤੇ ਦੇ ਵਿੱਚ ਮੁੰਡੇ ਨੂੰ ਘੇਰ ਲਿਆ।
ਠੀਕ ਹੈ।
ਤੇ ਅਸੀਂ ਪਿੱਛੇ ਉਹਦਾ ਬਿੱਲ ਦੇ ਰਹੇ ਸੀਗੇ ਤੇ ਇੰਨੀ ਦੇਰ ਦੇ ਵਿੱਚ ਜਿੰਨੀ ਦੇਰ ਚ ਇਹਨੂੰ ਘੇਰਿਆ, ਉਹ ਕਹਿੰਦਾ ਵੀ ਪਰਸ ਕੱਢ ਆਪਣਾ। ਇਹਨੇ ਜੋ ਮੈਨੂੰ ਸਾਨੂੰ ਦੱਸਿਆ ਕਿ ਪਰਸ ਕੱਢ, ਇਹਨੇ ਪਰਸ ਕੱਢਣ ਤੋਂ ਪਹਿਲਾਂ ਪਹਿਲਾਂ ਉਹਦੇ ਚਾਕੂ ਵਾੜਤਾ। ਇੰਨੀ ਦੇਰ ਚ ਉਹਨੇ ਆਵਾਜ਼ ਜਦੋਂ ਮਾਰੀ, ਅਸੀਂ ਉਹਨੂੰ ਜ਼ਿਆਦਾ ਚਾਕੂ ਫੜ ਲਿਆ ਉਹਦਾ।
ਅੱਛਾ।
ਬਸ ਇਹ ਗੱਲ ਹੋਈ ਆ।
ਅ, ਜਿਹੜਾ ਜਿਹਦੇ ਵੱਜਿਆ ਚਾਕੂ, ਉਹ ਵੀ ਸ਼ਰਾਬ ਪੀ ਰਿਹਾ ਸੀਗਾ?
ਹਾਂਜੀ, ਇਕੱਠੇ ਹੀ ਸੀਗੇ ਅਸੀਂ ਸਾਰੇ।
ਇਕੱਠੇ ਸ਼ਰਾਬ ਪੀ ਰਹੇ ਅੱਛਾ।
ਇਕੱਠੇ ਹੀ ਸੀਗੇ, ਇਹ ਨਹੀਂ ਸੀਗਾ ਸਾਡੇ ਨਾਲ। ਇਹ ਆਪਣਾ ਅਲੱਗ ਬੈਠਾ ਹੋਇਆ ਸੀ ਉੱਥੇ।
ਠੀਕ ਹੈ ਜੀ, ਠੀਕ ਹੈ।
ਇੱਕ ਕਹਿੰਦੇ ਨਹੀਂ ਆਪਣਾ ਇੰਤਜ਼ਾਰ ਕਰਦਾ ਜਿਵੇਂ ਵੀ ਤੇ ਉਹਦੇ ਚਾਕੂ ਤਾਂ ਮਾਰਿਆ ਨੇ ਚਾਕੂ।
ਜੀ, ਜੀ, ਜੀ। ਓਕੇ, ਕੀ ਹੋਇਆ ਸੀ? ਕਿਉਂ ਮਾਰਿਆ ਚਾਕੂ?
ਲੜਾਈ ਝਗੜਾ ਹੋਇਆ।
ਨਹੀਂ, ਲੜਾਈ ਝਗੜਾ ਹੋਇਆ ਤੇ ਤੂੰ
ਕਾਹਦੇ ਵਾਸਤੇ ਹੋਇਆ, ਦੱਸ?
ਗਲਤੀ ਨਾਲ ਲੱਗਿਆ ਭਾਈ।
ਕਿੱਦਾਂ?
ਕਿਉਂ?
ਕਿਉਂ?
ਉਹ
ਆ ਇਹਦਾ ਚਾਕੂ ਹੈ ਜੀ, ਚਾਕੂ
ਕਾਲਰ ਫੜ ਲਿਆ, ਕਾਲਰ ਫੜ ਲਿਆ, ਗਲਤੀ ਨਾਲ ਲੱਗਿਆ।
ਆ ਆਹ ਚਾਕੂ ਉਹ ਮਾਰਿਆ?
ਇਹਨੇ ਮਾਰਿਆ।
ਇਹਨੂੰ ਇੱਕ ਨੰਬਰ ਥਾਣੇ ਲੈ ਕੇ ਜਾਓ।
ਤੇ ਉਹ ਬੰਦਾ ਤੈਨੂੰ ਜਾਣਦਾ?
ਹਾਂ, ਉਹ ਯਾਰ ਦੋਸਤ ਸਟੇਸ਼ਨ ਤੇ ਕੰਮ ਕਰਦੇ।
ਅੱਛਾ, ਤੂੰ ਕੀ ਕੰਮ ਕਰਦਾ?
ਵੈਂਡਰ ਹੈਗੇ ਸਟੇਸ਼ਨ ਤੇ, ਚਾਹ ਚੂਹ ਵੇਚਦੇ।
ਅੱਛਾ।
ਤੂੰ ਚਾਕੂ ਕਿਉਂ ਮਾਰਿਆ? ਤੈਨੂੰ ਕੀ ਸੁੱਝੀ ਉਹਦੇ ਵਿੱਚ?
ਕੀ ਨਾਮ ਕੀ ਹੈ ਤੇਰਾ?
ਸਤਵਿੰਦਰ ਸਿੰਘ।
ਸਤਵਿੰਦਰ। ਅੱਛਾ, ਵੈਂਡਿੰਗ ਦਾ ਕੰਮ ਕਰਦਾ ਅੰਦਰ?
ਤੇ ਮਾ- ਹੋਇਆ ਕੀ, ਮਾਰਿਆ ਕਿਉਂ ਚਾਕੂ?
ਉਹ ਲੜਾਈ ਝਗੜਾ ਹੋ ਗਿਆ।
ਕਾਹਦੇ ਵਾਸਤੇ?
ਕਿਸ ਗੱਲ ਤੇ?
ਲੜਾਈ ਝਗੜਾ ਹੋਇਆ ਤੁਹਾਡਾ?
ਮਾਂ ਭੈਣ ਦੀ ਗਾਲਾਂ ਕੱਢਦੇ।
ਕਿਹਨੇ ਕੱਢੀਆਂ?
ਦਾਰੂ ਪੀਤੀ ਸੀ? ਉਹਨੇ ਵੀ ਪੀਤੀ ਸੀ। ਇਹ ਦਾਰੂ ਪੀ ਰਹੇ ਸੀ ਆਪਸ ਵਿੱਚ?
ਨਹੀਂ ਨਹੀਂ, ਐਸਾ ਕੋਈ ਸੀਨ ਨਹੀਂ ਹੈਗਾ।
समय में आया सीगा चाय पीने के लिए, वो बंदे यार दोस्त मिल गए, पैक लगाने लगे, पैक लगाते लगाते वो बंदा आया, चाकू मार दिया।
हम्म। कितने बजे की घटना है ये?
ये अभी दस पंद्रह बीस पच्चीस मिनट पहले की बात है सर।
अच्छा, तो बंदा पकड़ लिया आपने?
हाँ, बंदा आएगा जी।
अच्छा।
क्या नाम क्या तुम्हारा?
मेरा हैदर अली नाम है।
तो कितनी देर से काम कर रहे हो यहाँ पे?
मेरे को यहाँ पे पैंतीस छत्तीस साल हो गया सर।
तो ये बंदा पहले भी दारू पीता है, जानते हो इसको?
पहले नहीं, मतलब तीन चार साल से ये काम कर रहा है यहाँ पे।
कहाँ पे काम करता है ये?
मतलब बाहर ही कहीं स्टेशन ट्यूशन से या कहीं मजदूरी करता है।
ये कितने काम करता है? तुम कहाँ कहाँ काम करते हो?
मैं स्टेशन पे काम करता हूँ सर।
ਇਸ ਸਟੇਸ਼ਨ ਦੇ ਬਾਹਰ ਨਾ ਅਸੀਂ ਪਾਵਰ ਕੈਬਿਨ ਦੇ ਬਾਹਰ, ਸਟੇਸ਼ਨ ਦੇ ਬਾਹਰ ਇੱਕ ਕੰਟੀਨ ਬਣੀ ਵੀ ਆ ਉੱਥੇ।
ਠੀਕ ਹੈ।
ਲੈਚੀ ਲੈਚੀ ਨਾਮ ਦੇ ਮੁੰਡੇ ਦੀ ਹੈ।
ਠੀਕ ਹੈ।
ਤੇ ਅਸੀਂ ਉੱਥੇ ਖਾ ਪੀ ਕੇ ਆਪਣਾ ਜਾ ਰਹੇ ਸੀਗੇ ਤੇ ਇਹ ਮੁੰਡੇ ਨੇ ਰਸਤੇ ਦੇ ਵਿੱਚ ਮੁੰਡੇ ਨੂੰ ਘੇਰ ਲਿਆ।
ਠੀਕ ਹੈ। ਠੀਕ ਹੈ।
ਤੇ ਅਸੀਂ ਪਿੱਛੇ ਉਹਦਾ ਬਿੱਲ ਦੇ ਰਹੇ ਸੀਗੇ ਤੇ ਇੰਨੀ ਦੇਰ ਦੇ ਵਿੱਚ ਜਿੰਨੀ ਦੇਰ ਚ ਇਹਨੂੰ ਘੇਰਿਆ, ਉਹ ਕਹਿੰਦਾ ਵੀ ਪਰਸ ਕੱਢ ਆਪਣਾ। ਇਹਨੇ ਜੋ ਮੈਨੂੰ ਸਾਨੂੰ ਦੱਸਿਆ ਕਿ ਪਰਸ ਕੱਢ, ਇਹਨੇ ਪਰਸ ਕੱਢਣ ਤੋਂ ਪਹਿਲਾਂ ਪਹਿਲਾਂ ਉਹਦੇ ਚਾਕੂ ਵਾੜਤਾ। ਇੰਨੀ ਦੇਰ ਚ ਉਹਨੇ ਆਵਾਜ਼ ਜਦੋਂ ਮਾਰੀ, ਅਸੀਂ ਉਹਨੂੰ ਜ਼ਿਆਦਾ ਚਾਕੂ ਫੜ ਲਿਆ ਉਹਦਾ।
ਅੱਛਾ।
ਬਸ ਇਹ ਗੱਲ ਹੋਈ ਆ।
ਅ, ਜਿਹੜਾ ਜਿਹਦੇ ਵੱਜਿਆ ਚਾਕੂ, ਉਹ ਵੀ ਸ਼ਰਾਬ ਪੀ ਰਿਹਾ ਸੀਗਾ?
ਹਾਂਜੀ, ਇਕੱਠੇ ਹੀ ਸੀਗੇ ਅਸੀਂ ਸਾਰੇ।
ਇਕੱਠੇ ਸ਼ਰਾਬ ਪੀ ਰਹੇ ਅੱਛਾ।
ਇਕੱਠੇ ਹੀ ਸੀਗੇ, ਇਹ ਨਹੀਂ ਸੀਗਾ ਸਾਡੇ ਨਾਲ। ਇਹ ਆਪਣਾ ਅਲੱਗ ਬੈਠਾ ਹੋਇਆ ਸੀ ਉੱਥੇ।
ਠੀਕ ਹੈ ਜੀ, ਠੀਕ ਹੈ।
ਇੱਕ ਕਹਿੰਦੇ ਨਹੀਂ ਆਪਣਾ ਇੰਤਜ਼ਾਰ ਕਰਦਾ ਜਿਵੇਂ ਵੀ ਜੋ ਵੀ ਆ, ਤੇ ਉਹਦੇ ਚਾਕੂ ਤਾਂ ਮਾਰਿਆ ਨੇ ਚਾਕੂ।
ਜੀ, ਓਕੇ। ਕੀ ਹੋਇਆ ਸੀ? ਕਿਉਂ ਮਾਰਿਆ ਚਾਕੂ?
ਲੜਾਈ ਝਗੜਾ ਹੋ ਗਿਆ।
ਕਾਹਦੇ ਵਾਸਤੇ?
ਨਹੀਂ, ਲੜਾਈ ਝਗੜਾ ਹੋਇਆ ਤੇ ਤੂੰ ਕੀ ਕਾਹਦੇ ਲਈ?
ਕਾਹਦੇ ਵਾਸਤੇ ਹੋਇਆ, ਦੱਸ?
ਗਲਤੀ ਗਲਤੀ ਨਾਲ ਲੱਗਿਆ ਭਾਈ।
ਕਿੱਦਾਂ?
ਕਿਉਂ?
ਉਹਦੀ ਕਾਲ
ਕਿਉਂ? ਆ
ਉਹ ਬੰਦਾ
ਕਾਲ ਕਾਲਰ ਫੜ
ਇਹਦਾ ਚਾਕੂ ਹੈ ਜੀ, ਚਾਕੂ ਮੇਰੇ ਕੋਲ ਹੈ।
ਦਿਖਾਓ।
ਆ ਹੈਗਾ ਜੀ।
ਲਿਆ, ਕਾਲਰ ਫੜ ਲਿਆ, ਗਲਤੀ ਨਾਲ ਲੱਗਿਆ।
ਅੱਛਾ, ਆ ਆਹ ਚਾਕੂ ਉਹ ਮਾਰਿਆ?
ਹਾਂਜੀ, ਇਹਨੇ ਮਾਰਿਆ।
ਇਹਨੂੰ ਇੱਕ ਨੰਬਰ ਥਾਣੇ ਲੈ ਕੇ ਜਾਓ।
ਤੇ ਉਹ ਬੰਦਾ ਤੈਨੂੰ ਜਾਣਦਾ?
ਹਾਂ, ਉਹ ਯਾਰ ਦੋਸਤ ਸਟੇਸ਼ਨ ਤੇ ਕੰਮ ਕਰਦੇ।
ਅੱਛਾ, ਤੂੰ ਕੀ ਕੰਮ ਕਰਦਾ?
ਵੈਂਡਰ ਹੈਗਾ ਸਟੇਸ਼ਨ ਤੇ, ਚਾਹ ਚੂਹ ਵੇਚਦੇ।
ਤੂੰ ਚਾਕੂ ਕਿਉਂ ਮਾਰਿਆ?
ਅੱਛਾ, ਅੰਦਰ।
ਤੈਨੂੰ ਕੀ ਸੁੱਝੀ ਉਹਦੇ ਵਿੱਚ?
ਕੀ ਨਾਮ ਕੀ ਹੈ ਤੇਰਾ?
ਦਵਿੰਦਰ।
ਸਤਵਿੰਦਰ ਸਿੰਘ।
ਸਤਵਿੰਦਰ। ਅੱਛਾ, ਵੈਂਡਿੰਗ ਦਾ ਕੰਮ ਕਰਦਾ ਅੰਦਰ?
ਤੀ ਮਾ- ਹੋਇਆ ਕੀ, ਮਾਰਿਆ ਕਿਉਂ ਆ ਚਾਕੂ?
ਟ੍ਰੇਨਾਂ 'ਚ?
ਉਹ ਲੜਾਈ ਝਗੜਾ ਹੋ ਗਿਆ ਭਾਜੀ।
ਕਾਹਦੇ ਵਾਸਤੇ?
ਕਿਸ ਗੱਲ ਤੇ?
ਲੜਾਈ ਝਗੜਾ ਹੋਇਆ ਤੁਹਾਡਾ?
ਮਾਂ ਭੈਣ ਦੀ ਗਾਲਾਂ ਕੱਢਦੇ ਨੇ।
ਕਿਹਨੇ ਕੱਢੀਆਂ?
ਦਾਰੂ ਪੀਤੀ ਸੀ?
ਸਭ ਨੇ ਕੀਤੀ ਸੀ।
ਉਹਨੇ ਵੀ ਪੀਤੀ ਸੀ?
ਹਾਂ।
ਇਹ ਦਾਰੂ ਪੀ ਰਹੇ ਸੀ ਆਪਸ ਵਿੱਚ?
ਨਹੀਂ ਨਹੀਂ ਨਹੀਂ, ਐਸਾ ਕੋਈ ਸੀਨ ਨਹੀਂ ਹੈਗਾ।